जी, सबसे पहले तो जय श्री राम। और ये परसों की बात है, एक कोई व्यक्ति मंदिर में मत्था टेकने के लिए आया और उसने 30 एक सेकंड में उसका जो हाव भाव देख के उस समय नहीं लगा, 30 एक सेकंड में उसने माता की नथ और उसका टीका जो है, जो सोने का था, उसको उतार लिया। और उसके बाद पुलिस को हमने सूचना दी अपने धारीवाल थाने में और आज उसके उपलक्ष्य में उसकी छानबीन के लिए हमारे स्थानीय SHO साहब आए हैं और DSP साहब आए हैं, उच्च का अधिकारी गुरदासपुर से जो है, और उन्होंने सब चीज़ की छानबीन की है और वो तसल्ली कर रहे हैं और उसके बारे में जो भी कार्रवाई करेंगे, उम्मीद है कि जल्दी से जल्दी वो व्यक्ति पकड़ा जाएगा और लोगों की जो धार्मिक भावनाएं आहत ना हों और ना ही ऐसी बात है कि लोगों को ऐसे सोचने वाली बात है। उम्मीद है बहुत जल्दी व्यक्ति पकड़ा जाएगा और इस चीज़ को शांति मिलेगी, ऐसी चीज़ को ख़त्म होगा।
ਸਭ ਤੋਂ ਪਹਿਲੇ ਸਭ ਨੂੰ ਜੈ ਸ਼੍ਰੀ ਰਾਮ। ਸਾਡੇ ਸ਼ਹਿਰ ਧਾਰੀਵਾਲ ਦੇ ਵਿੱਚ ਇੱਕ ਬਹੁਤ ਹੀ ਇਤਿਹਾਸਿਕ ਮੰਦਿਰ ਮਾਤਾ ਸ਼ੀਤਲਾ ਮਾਤਾ ਦਾ ਮੰਦਿਰ ਹੈ, ਜਿੱਥੇ ਕਿ ਪਰਸੋਂ ਦੇ ਦਿਨ ਦੇ ਟਾਈਮ ਕਿਸੇ ਵਿਅਕਤੀ ਵੱਲੋਂ ਮੱਥਾ ਟੇਕਣ ਦੇ ਬਹਾਨੇ ਚੋਰੀ ਕੀਤੀ ਗਈ ਹੈ, ਜੇ ਕਿ ਮਾਤਾ ਦੇ ਜੇਵਰ ਸੀਗੇ, ਉਹ ਚੋਰੀ ਕਰਕੇ ਲੈ ਗਿਆ ਹੈ, ਜਿਹਦੇ ਸਬੰਧ ਵਿੱਚ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚੀ ਸੀਗੀ ਤੇ ਪੁਲਿਸ ਪ੍ਰਸ਼ਾਸਨ ਦੇ ਤਈ ਨਾਲ ਆਪਣਾ ਕੰਮ ਕਰ ਰਿਹਾ ਹੈ ਤੇ ਬੰਦੇ ਨੂੰ ਪੂਰਾ ਟਰੇਸ ਕਰ ਰਹੇ ਨੇ। ਤੇ ਮੈਂ ਧੰਨਵਾਦ ਕਰਾਂਗਾ DSP ਸਾਹਿਬ ਦਾ, ਜਿਨ੍ਹਾਂ ਨੇ ਮੌਕੇ ਤੇ ਆ ਕੇ ਜਾਇਜ਼ਾ ਲਿੱਤਾ, ਔਰ SHO ਸਾਹਿਬ ਦਾ ਵੀ ਧੰਨਵਾਦ ਹੈ ਕਿ ਜੋ ਇਮਾਨਦਾਰੀ ਨਾਲ ਆਪਣਾ ਕੰਮ ਕਰ ਰਹੇ ਨੇ ਤੇ ਜਲਦੀ ਤੋਂ ਜਲਦੀ ਉਹਨੂੰ ਮੁਜਰਮ ਨੂੰ ਫੜਨ ਦੀ ਕੋਸ਼ਿਸ਼ ਕਰਨਗੇ।
ਹਾਂਜੀ, ਇਹਦੇ ਸਬੰਧ ਦੇ ਵਿੱਚ ਆਪਣੇ ਪੰਡਤ ਜੀ ਮਨੋਜ ਸ਼ਰਮਾ ਜਿਹੜੇ ਹੈਗੇ ਆ ਸ਼ੀਤਲਾ ਮਾਤਾ ਮੰਦਿਰ ਧਾਰੀਵਾਲ ਦੇ, ਇਹਨਾਂ ਨੇ ਜਿਹੜੀ ਆ ਧਾਰੀਵਾਲ ਥਾਣੇ ਇਤਲਾਹ ਦਿੱਤੀ ਸੀਗੀ ਵੀ ਇਸ ਤਰ੍ਹਾਂ ਇੱਕ ਬੰਦਾ ਜਿਹੜਾ ਵਾ ਉਹ ਮਤਲਬ ਪ੍ਰਾਰਥਨਾ ਕਰਨ ਆਇਆ ਸੀਗਾ ਤੇ ਆਰਤੀ ਕਰਦਿਆਂ ਕਰਦਿਆਂ ਉਹਨੇ ਮਤਲਬ ਜਿਹੜੀ ਆ ਇਹ 30 ਸਕਿੰਟ ਦੇ ਵਿੱਚ ਹੀ ਜਿਹੜੀ ਆ ਉਹ ਜਿਹੜੀ ਮੂਰਤੀ ਦੇ ਉੱਤੇ ਜਿਹੜੀ ਨੱਥ ਤੇ ਟਿੱਕਾ ਸੀਗਾ ਉਹ ਚੋਰੀ ਕਰ ਲਿਆ, ਜਿਹੜਾ ਉਸ ਟਾਈਮ ਇਹਨਾਂ ਨੂੰ ਨਹੀਂ ਪਤਾ ਲੱਗਾ। ਬਾਅਦ CCTV ਕੈਮਰੇ 'ਚ ਇਹਨਾਂ ਵੇਖਿਆ ਤੇ ਫਿਰ ਪਤਾ ਲੱਗਾ। ਤੇ ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜਾ ਵਾ ਉਹ ਤੁਰੰਤ ਜਿਹੜਾ ਵਾ ਮੁਕੱਦਮਾ ਦਰਜ ਕਰਨ ਰਹੇ ਆ ਤੇ ਵੱਖ-ਵੱਖ ਪਾਰਟੀਆਂ ਬਣਾਈਆਂ, ਸਾਰੇ ਜੋ ਵੀ CCTV ਕੈਮਰੇ ਫੋਲ ਰਹੇ ਆ ਤੇ ਉਹ ਬੰਦੇ ਦੀ ਜਿਹੜੀ ਆ ਸ਼ਕਲ ਬਿਲਕੁਲ CCTV ਕੈਮਰੇ ਸਾਫ਼ ਆ ਰਹੀ ਆ। ਅਸੀਂ ਜਲਦੀ ਤੋਂ ਜਲਦੀ ਜਿਹੜਾ ਇਹਨੂੰ ਲੱਭ ਕੇ ਤੇ ਇਹ ਮੁਕੱਦਮਾ ਟਰੇਸ ਕਰ ਲਵਾਂਗੇ। ਹਾਂਜੀ, ਅਸੀਂ ਇਹੋ ਕਹਿਣਾ ਚਾਹੁੰਦੇ ਆ ਵੀ ਤੁਸੀਂ ਜਿਹੜਾ ਵਾ ਹਰ ਟਾਈਮ ਜਿਹੜਾ ਵਾ ਸੁਚੇਤ ਰਹੋ, ਪੁਲਿਸ ਨੂੰ ਜਿਹੜੀ ਸੱਚੀ ਇਤਲਾਹ ਦਿਓ। ਅਸੀਂ ਤੁਹਾਡੀ ਜਿਹੜੀ ਆ ਜਾਨ ਮਾਲ ਹਿਫਾਜ਼ਤ ਦੇ ਵਚਨਬੱਧ।